ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਢੱਡੇ ਮੌੜ ਰੋਡ, ਜੋ ਰਾਮਪੁਰਾ ਮੌੜ ਰੋਡ ਹੈਗਾ, ਢੱਡਿਆਂ ਦੇ ਇਸਮਾ ਸੜਕ ਦੇ ਉੱਪਰ ਮਾਲਵਾ ਪੈਲਸ ਦੇ ਬਿਲਕੁਲ ਨਾਲ ਜਿਹੜੀ ਬਾਜੀਗਰ ਬਸਤੀ ਹੈ, ਅੱਜ ਅਸੀਂ ਉੱਥੇ ਮੌਜੂਦ ਹਾਂ। ਉੱਥੇ ਇੱਕ ਗਰੀਬ ਪਰਿਵਾਰ ਹੈ ਛੇ ਧੀਆਂ ਦਾ। ਮੇਰੇ ਨਾਲ ਬਾਪ ਜਿਹੜਾ ਛੇ ਧੀਆਂ ਨੇ ਬਾਪ ਆਗਾ ਤੇ ਜਿਹੜਾ ਬੇਟਾ ਗਾ, ਬੇਟਾ ਅੰਗਹੀਨ ਆਗਾ, ਉਹ ਮੰਜੇ ਤੇ ਬੈਠਾਗਾ ਤੇ ਮੇਰੇ ਨਾਲ ਪਰਿਵਾਰ ਮੌਜੂਦ ਆ। ਤੇ ਅੱਜ ਇਹਨਾਂ ਦੇ ਪਰਿਵਾਰ ਦੀ ਮੀਂਹ ਦੇ ਕਾਰਨ ਛੱਤ ਡਿੱਗ ਚੁੱਕੀ ਹੈ। ਜਿਹੜਾ ਘਰ ਸੀ ਜਿੱਥੇ ਰਹਿੰਦੇ ਸੀ, ਉਹ ਘਰ ਬਿਲਕੁਲ ਅੱਜ ਚਕਨਾਚੂਰ ਹੋ ਚੁੱਕਿਆਗਾ। ਤੁਹਾਨੂੰ ਜਿਹੜੀਆਂ ਤਸਵੀਰਾਂ ਵੀ ਅਸੀਂ ਨਾਲ ਦੀ ਨਾਲ ਦਿਖਾ ਰਹੇ ਹਾਂ, ਰਸੋਈਆਂ ਦੇ ਵਿੱਚ ਪਾਣੀ ਵੜਿਆ ਫਿਰਦਾ, ਅੰਦਰ ਬੈੱਡਰੂਮ 'ਚ ਪਾਣੀ ਵੜਿਆ ਫਿਰਦਾ, ਵਿਹੜੇ ਦੇ ਵਿੱਚ ਪਾਣੀ ਖੜਾਗਾ ਤੇ ਜਿਹੜਾ ਮਾਸੂਮ ਆ ਇਹਨਾਂ ਦਾ ਬੇਟਾ ਗਾ, ਉਹ ਅੰਗਹੀਨ ਆ ਬਾਈ?
ਹਾਂਜੀ।
ਜਮੀ ਅੰਗਹੀਨ ਆ, ਜਮੀ।
ਰੋਟੀ ਵੀ ਆਪ ਰੋਟੀ ਵੀ ਆਪ ਨੂੰ ਪਾਉਣੀ ਪੈਂਦੀ।
ਤੁਰ ਫਿਰ ਲੈਂਦਾ ਮਾੜਾ ਮੋਟਾ? ਅੱਛਾ, ਰੋਟੀ ਵੀ ਤੁਹਾਨੂੰ ਖਵਾਉਣੀ ਪੈਂਦੀ ਹੈ।
ਹਾਂਜੀ, ਆਪ।
ਇਹ ਤੁਹਾਡੀਆਂ ਛੇ ਧੀਆਂ ਨੇ?
ਜੀ, ਹਾਂਜੀ।
ਇਹ ਬੇਟੀ ਵੱਡੀ ਹੈ?
ਹਾਂਜੀ, ਹਾਂਜੀ।
ਬਾਕੀ ਆ ਛੋਟੀਆਂ ਛੇ ਬੇਟੀਆਂ।
ਹਾਂਜੀ।
ਦੋਸਤੋ, ਬਹੁਤ ਹੀ ਇੱਕ ਦੁੱਖ ਦੀ ਗੱਲ ਹੈ, ਅੱਜ ਮੀਂਹ ਦੇ ਕਾਰਨ ਇਹਨਾਂ ਗਰੀਬ ਬੱਚੀਆਂ ਦਾ, ਮਾਸੂਮ ਜਿਹੜੇ ਆ ਬੱਚੇ ਖੜੇ ਆ, ਤੁਸੀਂ ਦੇਖ ਰਹੇ ਹੋ ਨਿੱਕੇ ਨਿੱਕੇ ਬੱਚੇ ਆ, ਆ ਇਹਨਾਂ ਦਾ ਪਿਤਾ ਖੜਾਗਾ।
ਮੇਰੀ ਵੀ ਲੱਤ ਟੁੱਟੀ ਵੀ ਹੈ ਜੀ, ਪਲੇਟਾਂ।
ਤੁਹਾਡੀ ਵੀ ਲੱਤ ਟੁੱਟੀ ਵੀ ਹੈ?
ਹਾਂ, ਪਲੇਟਾਂ ਪਾਈਆਂ ਵੀ ਸੱਜੀ ਲੱਤ।
ਇਹ ਬਾਈ ਕਹਿੰਦਾ ਮੇਰੀ ਵੀ ਲੱਤ ਟੁੱਟੀ ਵੀ ਹੈ। ਆਪਣਾ ਛੇ ਧੀਆਂ ਨੂੰ ਪੜ੍ਹਾ ਵੀ ਰਿਹਾ ਬਾਈ?
ਹਾਂਜੀ, ਹਾਂਜੀ।
ਪੜ੍ਹਾ ਵੀ ਰਿਹਾ। ਦੇਖੋ, ਕੱਲਾ ਜਾਣਾ ਛੇ ਧੀਆਂ ਨੂੰ ਤੇ ਆਪਦੇ ਪੁੱਤ ਦਾ ਇਲਾਜ ਵੀ ਕਰਵਾ ਰਿਹਾ ਨਾਲ ਤੇ ਹੋਰ ਬਾਕੀ ਪਰਿਵਾਰ ਦਾ ਜਿਹੜਾ ਖਰਚੇ ਹੁੰਦੇ ਆ ਉਹ ਵੀ ਚਲਾ ਰਿਹਾਗਾ। ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕਰੋ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆਂ, ਐਮਐਲਏ ਨੂੰ ਵੀ ਬੇਨਤੀ ਕਰਦੇ ਆਂ, ਇੱਥੋਂ ਦੇ ਮੌਕੇ ਦੇ ਜਿਹੜੇ ਐਮਐਲਏ ਨੇ ਸੁਖਬੀਰ ਸਿੰਘ ਮੈਸਰਖਾਨਾ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆਂ, ਇਸ ਪਰਿਵਾਰ ਨੂੰ ਮਿਲ ਕੇ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ, ਜਿਹੜਾ ਇਸਦਾ ਘਰ ਸੀਗਾ ਘਰ ਪਵਾਇਆ ਜਾਵੇ। ਤੇ ਬਾਈ ਤੂੰ ਐਂ ਦੱਸ ਵੀ ਜਦੋਂ ਤੇਰਾ ਘਰ ਡਿੱਗਿਆਗਾ, ਇਹ ਅੱਜ ਕਿੰਨੇ ਵਜੇ ਡਿੱਗਿਆ ਜਦੋਂ ਮੀਂਹ ਪਿਆ?
ਇਹ ਟਾਈਮ ਇਹ ਟਾਈਮ ਹੋਊਗਾ ਜੀ 10 ਕੁ ਵਜੇ ਦਾ।
ਉੱਚੀ ਬੋਲ ਥੋੜਾ ਜਿਹਾ। ਅੱਜ ਸਵੇਰੇ 10 ਵਜੇ?
ਹਾਂਜੀ, ਹਾਂਜੀ।
ਸਵੇਰੇ 10 ਵਜੇ ਡਿੱਗਿਆ?
10 ਕੁ ਵਜੇ, ਹਾਂਜੀ।
ਤੁਸੀਂ ਜਿਹੜਾ ਸਮਾਨ ਸੀ ਪਹਿਲਾਂ ਕੱਢ ਲਿਆ ਸੀ?
ਸਮਾਨ ਅਸੀਂ ਕੁਛ ਕੱਢਣ ਲੱਗ ਗਏ ਸੀਗੇ, ਜਦੋਂ ਤੇਜ਼ ਮੀਂਹ ਆ ਗਿਆ ਫੁੱਲ, ਸਾਨੂੰ ਪਤਾ ਲੱਗ ਗਿਆ। ਅਸੀਂ ਫਿਰ ਬਾਹਰ ਆ ਗਏ ਜੀ, ਅੰਦਰ ਦੇ ਗਏ, ਫਿਰ ਜਿਹੜਾ ਸਮਾਨ ਵਿੱਚ ਹੀ ਪਿਆ ਜੀ, ਉਹ ਵਿੱਚ ਹੀ ਰਹਿ ਗਿਆ ਜੀ।
ਅੱਛਾ, ਉੱਥੇ ਸਮਾਨ ਪਿਆ ਰਹਿ ਗਿਆ।
ਹਾਂਜੀ, ਹਾਂਜੀ।
ਤੇ ਪਹਿਲਾਂ ਕੋਈ ਕਿਸੇ ਅਧਿਕਾਰੀ ਨੂੰ ਤੁਸੀਂ ਲਿਖ ਕੇ ਦਿੱਤਾ ਸੀ ਵੀ ਮੇਰਾ ਮਕਾਨ ਡਿੱਗਣ ਵਾਲਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਮਕਾਨ ਡਿੱਗਣ ਵਾਲਾ?
ਮੈਂ ਹਾਂਜੀ ਐਪਲੀਕੇਸ਼ਨ ਲਿਖ ਕੇ ਦਿੱਤੀ ਸੀਗੀ ਮੌੜ ਜੀ।
ਮੌੜ ਕਿਹਨੂੰ ਦਿੱਤੀ ਸੀ?
ਆਪਣੇ ਉੱਥੇ ਐਸਡੀਐਮ ਦੇ ਜੀ ਦਫ਼ਤਰ 'ਚ।
ਐਸਡੀਐਮ ਦਫ਼ਤਰ ਦਿੱਤੀ ਸੀ?
ਹਾਂਜੀ, ਹਾਂਜੀ।
ਕਿੰਨਾ ਚਿਰ ਪਹਿਲਾਂ?
ਇਹ ਸਾਲ ਦੀ ਗੱਲ ਹੋ ਗਈ।
ਇੱਕ ਸਾਲ ਪਹਿਲਾਂ?
ਹਾਂਜੀ, ਹਾਂਜੀ।
ਕੋਈ ਕਾਰਵਾਈ ਨਹੀਂ ਕਰੀ?
ਉਦੋਂ ਬਾਅਦ ਪਟਵਾਰੀ ਸਾਹਿਬ ਆਏ ਜੀ, ਫੇਰ ਆ ਗਏ, ਮੈਂ ਕਿਹਾ ਜੀ ਦੇਖ ਲਓ ਮੌਕਾ, ਜੀ ਸਹੀ ਆ ਤਾਂ ਦੇਖ ਲਓ ਜੀ, ਗਲਤ ਆ ਤਾਂ ਰਹਿਣ ਦਿਓ ਜੀ। ਉਹ ਦੇਖ ਕੇ ਕਹਿੰਦੇ ਵੀ ਸਹੀ ਆ, ਅਸੀਂ ਗਾਹਾਂ ਰਿਪੋਰਟ ਭੇਜ ਦਾਂਗੇ। ਉਦੋਂ ਬਾਅਦ ਫੇਰ ਪਤਾ ਲਿਆ ਜੀ, ਕਹਿੰਦੇ ਬਸ ਤੇਰਾ ਕੰਮ ਹੋ ਜੂ ਜੀ, ਹੋ ਜੂ। ਉਦੋਂ ਬਾਅਦ ਕੋਈ ਕੰਮ ਨਹੀਂ ਹੋਇਆ। ਇੱਕ ਗੱਲ ਇਹ ਹੋਈ ਹੈ ਜੀ, ਇੱਕ ਮੇਰੇ ਜਿਹੜੀ ਪੁੱਤ ਦੀ ਪੈਨਸ਼ਨ ਲੱਗੀ ਵੀ ਸੀਗੀ।
ਉਹ ਵੀ ਹੋ ਗਿਆ ਜੀ, ਸਾਲ ਹੋ ਗਿਆ ਉਹ ਕੱਟੀ ਬੈਠੇ ਜੀ। ਕਹਿੰਦਾ ਡਬਲ ਆਉਂਦੀ ਜੀ। ਮੈਂ ਕਿਹਾ ਉਹ ਤੋਰਨ ਜੋਗਾ ਤਾਂ ਹੈ ਨਹੀਂ, ਰੋਟੀ ਦਾ ਮੈਂ ਖਵਾਉਣਾ ਜੀ, ਠੀਕ ਹੈ ਨਾ। ਉਹ ਵੀ ਸਾਲ ਹੋ ਗਿਆ ਉਹ ਬੰਦ ਕਰੀ ਬੈਠੇ ਜੀ। ਉਹ ਮੈਂ ਦੋ ਤਿੰਨ ਬੰਦਿਆਂ ਕੋਲੇ ਗਿਆ, ਉਹ ਕਹਿੰਦੇ ਡਬਲ ਲੱਗੀ ਪਿਆ। ਮੈਂ ਕਿਹਾ ਮਿਲਦੀ ਤਾਂ ਸਾਨੂੰ ਇੱਕ ਨਹੀਂ ਡਬਲ, ਮੈਨੂੰ ਕਿੱਥੋਂ ਮਿਲ ਜੀ, ਬਾਹਲਿਆਂ ਦੀ ਖਾਤਾ ਇੱਕ ਹੀ ਹੈ ਜੀ। ਦੇਖ ਲਓ ਜੀ, ਆਹ ਕੁਛ ਆ, ਮੇਰੀ ਲੱਤ ਟੁੱਟੀ ਵੀ ਆ, ਮੇਰਾ ਪਰਿਵਾਰ ਹੈ, ਜਮਾ ਗਰੀਬ ਆ ਜੀ।
ਦੋਸਤੋ, ਬਹੁਤ ਹੀ ਦੁੱਖ ਦੀ ਗੱਲ ਹੈ। ਤੁਸੀਂ ਦੇਖੋ, ਜਿਵੇਂ ਵੀਰ ਨੇ ਦੱਸਿਆ ਵੀ ਇਹਦੇ ਬੇਟਾ ਜਿਹੜਾ ਅੰਗਹੀਨ ਹੈ, ਉਹ ਮੰਜੇ ਤੇ ਬੈਠਾ ਗਾ, ਉਹਦੀ ਪੈਨਸ਼ਨ ਬੱਝੀ ਵੀ ਸੀ, ਉਹ ਪੈਨਸ਼ਨ ਵੀ ਸਰਕਾਰ ਨੇ ਬੰਦ ਕਰ ਦਿੱਤੀ। ਜਿਹੜਾ ਮਹਿਕਮਾ ਇੱਕ ਸਾਲ ਪਹਿਲਾਂ ਮਹਿਕਮੇ ਨੂੰ ਐਸਡੀਐਮ ਨੂੰ ਦਿੱਤੀ ਸੀ।
ਹਾਂਜੀ, ਹਾਂਜੀ।
ਐਸਡੀਐਮ ਨੂੰ ਐਪਲੀਕੇਸ਼ਨ ਦੇਤੀ ਸੀ ਵੀ ਮੇਰਾ ਮਕਾਨ ਡਿੱਗਣ ਵਾਲਾ ਹੈ। ਇਹ ਸਰਕਾਰਾਂ ਇਹ ਚਾਹੁੰਦੀਆਂ ਕਿ ਪਰਿਵਾਰ ਜਿੰਨਾ ਚਿਰ ਥੱਲੇ ਆ ਕੇ ਮਰਦਾ ਨਹੀਂ, ਜਿਵੇਂ ਪਹਿਲਾਂ ਵੀ ਇੱਕ ਢੱਡੇ ਪਿੰਡ ਦੇ ਵਿੱਚ ਘਟਨਾ ਘਟੀ ਸੀ, ਬਾਅਦ ਦੇ ਵਿੱਚ ਇਹ ਲੱਖਾਂ ਰੁਪਈਆ ਦੇ ਦਿੰਦੇ ਆ। ਇਹ ਓਨਾ ਚਿਰ ਵੇਟ ਕਰਦੇ ਆ ਜਿੰਨਾ ਚਿਰ ਕੋਈ ਥੱਲੇ ਆ ਕੇ ਮਰਦਾ ਨਹੀਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ। ਇਹ ਪਰਿਵਾਰ ਕਿਉਂਕਿ ਲੋੜਵੰਦ ਪਰਿਵਾਰ ਹੈ। ਲੰਗਰ ਲਾਉਣ ਦਾ, ਸੜਕਾਂ ਤੇ ਲੰਗਰ ਲਾਉਣ ਦਾ, ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ, ਨਾ ਹੀ ਕੋਈ ਸਬੀਲਾਂ ਲਾਉਣ ਦਾ ਫਾਇਦਾ ਗਾ। ਸਭ ਤੋਂ ਵੱਡਾ ਜੇ ਪੁੰਨ ਹੈਗਾ ਗਾ ਤਾਂ ਉਹ ਇਹ ਆ ਕਿ ਗਰੀਬ ਦਾ ਮੂੰਹ, ਸਾਡੀ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ, ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਜੇ ਅਸੀਂ ਗਰੀਬ ਨੂੰ ਮਦਦ ਕਰਦੇ ਹਾਂ ਗਰੀਬ ਦੀ, ਤਾਂ ਸਭ ਤੋਂ ਵੱਡਾ ਪੁੰਨ ਹੈਗਾ। ਅੱਜ ਦੇ ਟਾਈਮ ਜਿਹੜੇ ਲੰਗਰ ਲਾਉਣੇ ਹੋ ਤੁਸੀਂ, ਸਬੀਲਾਂ ਲਾਉਣੇ ਹੋ, ਇਹਨਾਂ ਦਾ ਕੋਈ ਫਾਇਦਾ ਨਹੀਂ। ਕਿਸੇ ਗਰੀਬ ਦਾ ਇਲਾਜ ਕਰਵਾ ਦਿਓ, ਕਿਸੇ ਦਾ ਜਿਹੜਾ ਛੱਤ ਡਿੱਗਣ ਵਾਲੀ ਆ, ਛੱਤ ਉਹ ਕਰ ਦਿਓ। ਇਹ ਚੀਜ਼ਾਂ ਕਰਨ ਦੀ ਲੋੜ ਆ ਸਾਨੂੰ, ਲੰਗਰ ਲਾਉਣ ਦੀ ਲੋੜ ਨਹੀਂ। ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰ ਦਿਓ। ਤੁਹਾਨੂੰ ਮੈਂ ਐਡਰੈਸ, ਫੋਨ ਨੰਬਰ ਸਾਰਾ ਉੱਪਰ ਲਿਖਿਆ ਹੋਇਆ ਹੈ ਤੇ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕਰੋ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।